AAPKIAWAJ, समाचार आप तक।
ਪੈਟਰੋਲ ਤੇ ਡੀਜ਼ਲ ਦੀਆਂ ਨਵੀਆਂ ਕੀਮਤਾਂ ਜਾਰੀ। ਜੀ ਹਾਂ, ਦੇਸ਼ ਦੀਆਂ ਸਰਕਾਰੀ ਤੇਲ ਮਾਰਕੀਟਿੰਗ ਕੰਪਨੀਆਂ ਨੇ ਸੋਮਵਾਰ ਯਾਨੀ ਕਿ ਅੱਜ ਤੇਰਾਂ ਮਈ ਦੋ ਹਜ਼ਾਰ ਚੌਵੀ ਲਈ ਪੈਟਰੋਲ ਅਤੇ ਡੀਜ਼ਲ ਦੀਆਂ ਨਵੀਆਂ ਕੀਮਤਾਂ ਨੂੰ ਅਪਡੇਟ ਕੀਤਾ ਹੈ। ਤਾਜ਼ਾ ਜਾਣਕਾਰੀ ਮੁਤਾਬਿਕ ਅੱਜ ਵੀ ਦੇਸ਼ ਭਰ ਦੇ ਵੱਖ-ਵੱਖ ਸ਼ਹਿਰਾਂ 'ਚ ਈਂਧਨ ਦੀਆਂ ਕੀਮਤਾਂ 'ਚ ਕੋਈ ਬਦਲਾਵ ਨਹੀਂ ਹੋਇਆ। ਅੱਜ ਵੀ ਤੁਸੀਂ ਆਪਣੇ ਸ਼ਹਿਰ 'ਚ ਪੁਰਾਣੀ ਕੀਮਤ ਤੇ ਹੀ ਪੈਟਰੋਲ ਅਤੇ ਡੀਜ਼ਲ ਖਰੀਦ ਸਕੋਗੇ। ਤੁਹਾਨੂੰ ਦੱਸ ਦਈਏ, ਸਰਕਾਰੀ ਤੇਲ ਕੰਪਨੀਆਂ ਹਰ ਰੋਜ਼ ਸਵੇਰੇ ਚਾਰ ਵਜੇ ਈਂਧਨ ਦੀਆਂ ਕੀਮਤਾਂ ਨੂੰ ਅਪਡੇਟ ਕਰਦੀਆਂ ਨੇ। ਦੱਸ ਦਈਏ, ਦੇਸ਼ ਦੇ ਘਰੇਲੂ ਬਾਜ਼ਾਰਾਂ 'ਚ ਪੈਟਰੋਲ ਅਤੇ ਡੀਜ਼ਲ ਦੀ ਕੀਮਤ ਅੰਤਰਰਾਸ਼ਟਰੀ ਬਾਜ਼ਾਰ 'ਚ ਕੱਚੇ ਤੇਲ ਦੀਆਂ ਕੀਮਤਾਂ ਤੇ ਆਧਾਰਿਤ ਹੈ। ਇਹੀ ਕਾਰਨ ਹੈ ਕਿ ਰੋਜ਼ਾਨਾ ਪੈਟਰੋਲ ਅਤੇ ਡੀਜ਼ਲ ਦੀਆਂ ਕੀਮਤਾਂ ਵਿੱਚ ਵਾਧਾ ਹੁੰਦਾ ਹੈ। ਕੌਮਾਂਤਰੀ ਬਾਜ਼ਾਰ 'ਚ ਕੱਚੇ ਤੇਲ ਦੀਆਂ ਕੀਮਤਾਂ 'ਚ ਬਦਲਾਅ ਹੋ ਰਿਹਾ ਹੈ, ਪਰ ਦੇਸ਼ 'ਚ ਤੇਲ ਦੀਆਂ ਕੀਮਤਾਂ ਕੁਝ ਦਿਨਾਂ ਤੋਂ ਸਥਿਰ ਨੇ। ਆਓ ਜਾਣਦੇ ਹਾਂ ਤੇਰਾਂ ਮਈ ਨੂੰ ਤੁਹਾਡੇ ਸ਼ਹਿਰ ਵਿੱਚ ਪੈਟਰੋਲ ਡੀਜ਼ਲ ਕਿਸ ਰੇਟ ਤੇ ਵੇਚਿਆ ਜਾ ਰਿਹਾ ਹੈ। ਜਲੰਧਰ 'ਚ ਇੱਕ ਲੀਟਰ ਪੈਟਰੋਲ ਦੀ ਕੀਮਤ ਛਿਆਨਵੇਂ ਰੁਪਏ ਚਾਲੀ ਪੈਸੇ, ਡੀਜ਼ਲ ਦੀ ਕੀਮਤ ਛਿਆਸੀ ਰੁਪਏ ਤਰੇਹਠ ਪੈਸੇ ਪ੍ਰਤੀ ਲੀਟਰ ਹੈ। ਦਿੱਲੀ 'ਚ ਪੈਟਰੋਲ ਦੀ ਕੀਮਤ ਚੁਰਾਨਵੇਂ ਰੁਪਏ ਬਹੱਤਰ ਪੈਸੇ, ਡੀਜ਼ਲ ਦੀ ਕੀਮਤ ਸਤਾਸੀ ਰੁਪਏ ਬਾਹਠ ਪੈਸੇ ਹੈ, ਜਦਕਿ ਮੁੰਬਈ ਦੇ ਵਿੱਚ ਪੈਟਰੋਲ ਦੀ ਕੀਮਤ ਇੱਕ ਸੌ ਚਾਰ ਰੁਪਏ ਇੱਕੀ ਪੈਸੇ ਤੇ ਡੀਜ਼ਲ ਦੀ ਕੀਮਤ ਬਾਨਵੇਂ ਰੁਪਏ ਪੰਦਰਾਂ ਪੈਸੇ। ਉਧਰ ਹੀ ਜੇ ਗੱਲ ਕਰੀਏ ਕੋਲਕਾਤਾ 'ਚ ਪੈਟਰੋਲ ਦੀ ਕੀਮਤ ਇੱਕ ਸੌ ਤਿੰਨ ਰੁਪਏ ਚੁਰਾਨਵੇਂ ਪੈਸੇ, ਡੀਜ਼ਲ ਦੀ ਕੀਮਤ ਨੱਬੇ ਰੁਪਏ ਛਿਹੱਤਰ ਪੈਸੇ ਪ੍ਰਤੀ ਲੀਟਰ ਦਰਜ ਕੀਤੀ ਗਈ ਹੈ। ਇਸ ਦੇ ਨਾਲ ਹੀ ਦੱਸਣਾ ਬਣਦਾ ਹੈ ਕਿ ਨੋਇਡਾ ਪੈਟਰੋਲ ਦੀ ਕੀਮਤ ਚੁਰਾਨਵੇਂ ਰੁਪਏ ਤਿਰਾਸੀ ਪੈਸੇ, ਡੀਜ਼ਲ ਦੀ ਕੀਮਤ ਸਤਾਸੀ ਰੁਪਏ ਛਿਆਨਵੇਂ ਪੈਸੇ। ਗੁਰੂਗ੍ਰਾਮ 'ਚ ਪੈਟਰੋਲ ਦੀ ਕੀਮਤ ਪਚਾਨਵੇਂ ਰੁਪਏ ਉੱਨੀ ਪੈਸੇ, ਡੀਜ਼ਲ ਦੀ ਕੀਮਤ ਅਠਾਸੀ ਰੁਪਏ ਪੰਜ ਪੈਸੇ ਪ੍ਰਤੀ ਲੀਟਰ ਦਰਜ ਕੀਤੀ ਗਈ ਹੈ। ਬੈਂਗਲੁਰੂ ਵਿੱਚ ਪੈਟਰੋਲ ਦੀ ਕੀਮਤ ਨੜਿਨਵੇਂ ਰੁਪਏ ਚੁਰਾਸੀ ਪੈਸੇ, ਡੀਜ਼ਲ ਦੀ ਕੀਮਤ ਪਚਾਸੀ ਰੁਪਏ ਤਰਾਨਵੇਂ ਪੈਸੇ ਲੀਟਰ ਦਰਜ ਕੀਤੀ ਹੈ। ਇੱਧਰ ਹੀ ਗੱਲ ਕਰੀਏ ਚੰਡੀਗੜ੍ਹ ਦੀ, ਚੰਡੀਗੜ੍ਹ 'ਚ ਪੈਟਰੋਲ ਦੀ ਕੀਮਤ ਚੁਰਾਨਵੇਂ ਰੁਪਏ ਚੌਵੀ ਪੈਸੇ, ਡੀਜ਼ਲ ਦੀ ਕੀਮਤ ਬਿਆਸੀ ਰੁਪਏ ਚਾਲੀ ਪੈਸੇ ਲੀਟਰ ਹੈ। ਲਖਨਊ ਵਿੱਚ ਪੈਟਰੋਲ ਦੀ ਕੀਮਤ ਚੁਰਾਨਵੇਂ ਰੁਪਏ ਪੈਂਹਠ ਪੈਸੇ, ਜਦਕਿ ਡੀਜ਼ਲ ਦੀ ਕੀਮਤ ਸਤਾਸੀ ਰੁਪਏ ਛਿਹੱਤਰ ਪੈਸੇ ਪ੍ਰਤੀ ਲੀਟਰ ਦਰਜ ਕੀਤੀ ਗਈ ਹੈ। ਹੁਣ ਤੁਹਾਨੂੰ ਦੱਸਦੇ ਹਾਂ ਕਿ ਐਸਐਮਐਸ ਰਾਹੀਂ ਪੈਟਰੋਲ ਡੀਜ਼ਲ ਦੀਆਂ ਕੀਮਤਾਂ ਦਾ ਪਤਾ ਤੁਸੀਂ ਕਿਵੇਂ ਲਗਾ ਸਕਦੇ ਹੋ। ਤੁਸੀਂ ਐਸਐਮਐਸ ਰਾਹੀਂ ਆਪਣੇ ਸ਼ਹਿਰ ਵਿੱਚ ਪੈਟਰੋਲ ਤੇ ਡੀਜ਼ਲ ਦੇ ਨਵੀਨੀਕਰਨ ਰੇਟ ਵੀ ਜਾਣ ਸਕਦੇ ਹੋ। ਜੇਕਰ ਤੁਸੀਂ ਇੰਡੀਅਨ ਆਇਲ ਦੇ ਗ੍ਰਾਹਕ ਹੋ ਤਾਂ ਤੁਹਾਨੂੰ ਆਰ ਐਸ ਪੀ ਦੇ ਨਾਲ ਸਿਟੀ ਕੋਡ ਲਿਖ ਕੇ ਨੌਂ ਦੋ ਦੋ ਚਾਰ ਨੌਂ ਨੌਂ ਦੋ ਦੋ ਚਾਰ ਨੌਂ ਨੰਬਰ ਤੇ ਭੇਜਣਾ ਹੋਵੇਗਾ।
ਜੇਕਰ ਤੁਸੀਂ B P C L ਦੇ ਗ੍ਰਾਹਕ ਹੋ ਤਾਂ ਤੁਸੀਂ R S P ਲਿਖ ਕੇ ਅਤੇ ਨੌਂ ਦੋ ਦੋ ਤਿੰਨ ਇੱਕ ਇੱਕ ਦੋ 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 ਨੰਬਰ ਤੇ ਭੇਜ ਕੇ ਪੈਟਰੋਲ ਤੇ ਡੀਜ਼ਲ ਦੀਆਂ ਨਵੀਆਂ ਕੀਮਤਾਂ ਬਾਰੇ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਇਸ ਦੇ ਨਾਲ ਹੀ ਜੇਕਰ ਤੁਸੀਂ H P C L ਦੇ ਗ੍ਰਾਹਕ ਹੋ ਤਾਂ ਤੁਸੀਂ H P price type ਕਰਕੇ ਨੌਂ ਦੋ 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 ਜ਼ੀਰੋ ਇੱਕ ਇੱਕ ਦੋ ਦੋ ਨੰਬਰ ਤੇ ਭੇਜ ਕੇ ਪੈਟਰੋਲ ਤੇ ਡੀਜ਼ਲ ਦੀਆਂ ਕੀਮਤਾਂ ਜਾਣ ਸਕਦੇ ਹੋ।